Finally khushi vivek choudhary ਦੀ ਫੈਮਿਲੀ ਫਿਰ ਤੋਂ ਇੱਕ ਹੋ ਚੁੱਕੀ ਹੈ। ਹਾਲ ਹੀ ਵਿੱਚ ਖੁਸ਼ੀ ਚੌਧਰੀ ਵੱਲੋਂ ਆਪਣੇ ਸੋਸ਼ਲ ਮੀਡੀਆ ਅਕਾਊਂਟਸ ਤੇ ਇੱਕ ਰੀਲ ਸਾਂਝੀ ਕੀਤੀ ਗਈ, ਜਿਸ ਦੇ ਵਿੱਚ ਉਹ ਨਵੇਂ ਟ੍ਰੈਂਡ ਦੇ ਨਾਲ ਰੀਲ ਬਣਾਉਂਦੇ ਹੋਏ ਦਿਖਾਈ ਦੇ ਰਹੇ ਨੇ। ਇਸ ਵੀਡੀਓ ਵਿੱਚ ਖੁਸ਼ੀ ਚੌਧਰੀ ਆਪਣੇ ਹਸਬੈਂਡ ਅਤੇ ਆਪਣੇ ਬੇਟੇ ਰਾਜਾ ਦੇ ਨਾਲ ਨਜ਼ਰ ਆ ਰਹੀ ਹੈ ਅਤੇ ਤਿੰਨੋਂ ਜਾਣੇ ਖੂਬ ਖੁਸ਼ ਨਜ਼ਰ ਆ ਰਹੇ ਨੇ। ਇਸ ਵੀਡੀਓ ਨੂੰ ਪੋਸਟ ਕਰਕੇ ਖੁਸ਼ੀ ਅਤੇ ਵਿਵੇਕ ਨੇ ਉਹਨਾਂ ਲੋਕਾਂ ਨੂੰ ਜਵਾਬ ਦੇ ਦਿੱਤਾ ਹੈ ਜਿਨ੍ਹਾਂ ਨੂੰ ਲੱਗਦਾ ਸੀ ਕਿ ਇਹਨਾਂ ਦਾ ਡਾਈਵੋਰਸ ਹੋਣ ਜਾ ਰਿਹਾ ਹੈ। ਇੰਨਾ ਹੀ ਨਹੀਂ, ਅੱਜ ਤੋਂ ਕੁਝ ਕੁ ਦਿਨ ਪਹਿਲਾਂ khushi vivek choudhary ਦੇ ਵੱਲੋਂ ਰਾਜਾ ਚੌਧਰੀ ਦੇ ਜਨਮ ਦਿਨ ਤੇ ਉਸ ਦੀ ਬਰਥਡੇ ਸੈਲੀਬ੍ਰੇਸ਼ਨ ਦੀ ਪਿਕ ਵੀ ਸ਼ੇਅਰ ਕੀਤੀ ਗਈ ਸੀ, ਜਿੱਥੇ ਪੂਰੀ ਫੈਮਿਲੀ ਰਾਜਾ ਦਾ ਬਰਥਡੇ ਸੈਲੀਬ੍ਰੇਟ ਕਰਦੀ ਹੋਈ ਦਿਖਾਈ ਦੇ ਰਹੀ ਸੀ। ਅਤੇ ਇਸ ਤਸਵੀਰ ਤੋਂ ਬਾਅਦ ਹੁਣ khushi vivek choudhary ਵੱਲੋਂ ਨਵੀਂ ਵੀਡੀਓ ਅਪਲੋਡ ਕਰਕੇ ਸਾਰਿਆਂ ਨੂੰ ਇਹ ਖੁਸ਼ਖਬਰੀ ਦੇ ਦਿੱਤੀ ਗਈ ਹੈ ਕਿ ਫੈਮਿਲੀ ਫਿਰ ਤੋਂ ਇਕੱਠੀ ਹੋ ਚੁੱਕੀ ਹੈ। ਹੁਣ ਜਲਦ ਹੀ ਇਹਨਾਂ ਦੇ ਵਲੌਗਸ ਵੀ ਸਾਡੇ ਸਾਹਮਣੇ ਆਉਣਗੇ। ਨਾਲ ਦੀ ਨਾਲ ਇਹ ਉਮੀਦ ਵੀ ਕਰਦੇ ਹਾਂ ਕਿ ਫੈਮਿਲੀ ਦੇ ਵੱਲੋਂ ਜਲਦ ਹੀ ਖੁਲਾਸੇ ਕੀਤੇ ਜਾਣਗੇ ਕਿ ਆਖਿਰ ਸੋਸ਼ਲ ਮੀਡੀਆ ਤੋਂ ਇਹ ਫੈਮਿਲੀ ਇੰਨਾ ਟਾਈਮ ਦੂਰ ਕਿਉਂ ਰਹੀ ਅਤੇ ਇਹਨਾਂ ਬਾਰੇ ਫੈਲ ਰਹੀਆਂ ਅਫਵਾਹਾਂ ਦੇ ਵਿੱਚ ਕਿੰਨੀ ਕੁ ਸੱਚਾਈ ਹੈ। ਬਾਕੀ ਤੁਹਾਡਾ khushi vivek choudhary ਬਾਰੇ ਕੀ ਕਹਿਣਾ ਹੈ, ਆਪਣੀ ਰਾਏ ਕਮੈਂਟ ਸੈਕਸ਼ਨ ਦੇ ਵਿੱਚ ਕਮੈਂਟ ਕਰਕੇ ਜ਼ਰੂਰ ਦੱਸਣੀ।